ਸਤਿ ਸ੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖਾਨ। ਹਲਕਾ ਅਮਰਗੜ੍ਹ ਦੇ ਵਿਧਾਇਕ ਜਸਵੰਤ ਸਿੰਘ ਗੱਜਣਮਾਜਰਾ ਜੀ ਆਮ ਲੋਕਾਂ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਸੁਣ ਕੇ ਕਰ ਰਹੇ ਮੌਕੇ ਤੇ ਹੀ ਹੱਲ। ਉਹਨਾਂ ਦੇ ਕੰਮਾਂ ਲਈ ਪ੍ਰਭਾਵਿਤ ਹੋ ਕੇ ਕਾਂਗਰਸੀ ਅਤੇ ਅਕਾਲੀ ਦਲ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਹੋ ਰਹੇ ਹਨ ਸ਼ਾਮਿਲ। ਪਿੰਡ ਸ਼ੋਕਰਾਂ ਦੇ ਹੋਏ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਔਰ ਵਰਕਰਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਹਾਂਜੀ ਸਰ, ਅੱਜ ਕੀ ਪ੍ਰੋਗਰਾਮ ਸੀ? ਪੰਚਾਇਤ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਵਾਲੇ ਮਿਲਣ ਆਏ ਨੇ।
ਨਹੀਂ, ਹਰ ਰੋਜ਼ ਇਹ ਸੰਗਤ ਹੁੰਦੀ ਹੈ, ਬਹੁਤ ਸਾਰੇ ਕੰਮ ਹੁੰਦੇ ਨੇ। ਕਈ ਪਿੰਡਾਂ ਦੇ ਵਿੱਚੋਂ ਸਾਡੇ ਨਾਲ ਹੋਰ ਪਾਰਟੀਆਂ ਦੇ ਵਿੱਚੋਂ ਜਿਹੜਾ ਪਹਿਲਾਂ ਕਿਸੇ ਪਾਰਟੀ 'ਚ ਕੰਮ ਕਰਿਆ ਹੁੰਦਾ, ਉਹ ਵੀ ਸੰਗਤ ਸਾਡੇ ਵਿੱਚ ਹਮੇਸ਼ਾ ਹੀ ਇੱਥੇ ਆ ਕੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਅਤੇ ਸਾਡਾ ਤਾਂ ਇੱਕੋ ਮਕਸਦ ਆ ਵੀ ਪਿੰਡਾਂ ਦਾ ਵਿਕਾਸ ਕਰਨਾ, ਪਿੰਡਾਂ ਦਾ ਭਵਿੱਖ ਦੀਆਂ ਯੋਜਨਾ ਬਣਾਉਣੀ, ਸਾਡੇ ਬੱਚਿਆਂ ਦਾ ਭਵਿੱਖ ਨੂੰ ਸੁਰੱਖਿਅਤ ਕਰਨਾ।
ਸਰ, ਹੁਣ ਕਿਹੜੇ ਪੰਚਾਇਤ ਦੇ ਜਾਂ ਪਿੰਡ ਦੇ ਮਤਲਬ ਲੋਕ ਜੁੜੇ ਨੇ?
ਅੱਜ ਸਾਡੇ ਕੋਲੇ ਨਗਰ ਸੋਕਰਾ ਸਾਡੇ ਗੁਆਂਢ ਦੇ ਪਿੰਡ ਆ, ਜਿਹਦੇ ਵਿੱਚੋਂ ਬਹੁਤ ਸਾਰੇ ਸੱਜਣ ਜਿਹੜੇ ਕਿ ਪਹਿਲਾਂ ਵੀ ਚੰਗੇ ਕੰਮ ਬਹੁਤ ਕਰਦੇ ਆ, ਪਰ ਉਹਨਾਂ ਨੇ ਅੱਜ ਸਾਨੂੰ ਆ ਕੇ ਖੁਦ ਕਿਹਾ, ਕਹਿੰਦੇ ਵੀ ਇੱਕ ਤਾਂ ਵਿਕਾਸ ਦੇ ਬਹੁਤ ਕਾਰਨ ਨੇ, ਜਿਵੇਂ ਖੇਤਾਂ ਨੂੰ ਪਾਣੀ ਲਾਉਣਾ, ਟਰੀਟਮੈਂਟ ਪਲਾਂਟ ਲਾਉਣੇ, ਗੰਦਾ ਪਾਣੀ ਕੱਢਣਾ। ਫਿਰ ਉਹਨਾਂ ਨੇ ਕਿਹਾ ਵੀ ਜਿਹੜਾ ਨਹਿਰੀ ਪਾਣੀ ਸਾਡੇ ਪਿੰਡਾਂ ਨੂੰ ਆਉਣ ਲੱਗੇ ਨੇ, ਪਾਈਪ ਪੈਣ ਲੱਗੇ ਨੇ, ਵੀ ਹੁਣ ਸਾਡੇ ਪਿੰਡ 'ਚੋਂ ਪਾਰਟੀ ਬਾਜੀ ਕਰੀਬ ਖਤਮ ਹੋ ਗਈ, ਵੀ ਅਸੀਂ ਪੰਜਾਬ ਪਿੰਡ ਨੂੰ ਅਤੇ ਸਾਡੇ ਪੰਜਾਬ ਨੂੰ ਰੰਗਲਾ ਬਣਾਉਣ ਖਾਤਰ ਸਾਰਾ ਪਿੰਡ ਇੱਕ ਮੁੱਠ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਥ ਦੇਣਾ।
ਇੱਕ ਸਰ, ਜਿਹੜੇ ਵਿਕਾਸ ਕਾਰਜ ਨੇ ਅਮਰਗੜ੍ਹ ਦੇ ਵਿੱਚ ਕਿੰਨੇ ਕੁ ਹੋ ਗਏ?
ਗਿਣਤੀ ਤਾਂ ਨਹੀਂ ਕੋਈ ਤੁਸੀਂ ਵੀ ਨਹੀਂ ਕਰ ਸਕਦੇ, ਕੰਮ ਅਣਗਿਣਤ ਹੋ ਰਹੇ ਨੇ। ਸਾਡੇ ਤਾਂ ਏਜੰਡੇ ਹੁੰਦੇ ਨੇ ਵੀ ਜਿਵੇਂ ਪਹਿਲਾਂ ਨਹਿਰੀ ਪਾਣੀ ਦੇ ਅਸੀਂ ਸਾਰੇ ਹਲਕੇ 'ਚ ਦੇਣ ਦਾ ਯਤਨ ਕਰ ਰਹੇ ਹਾਂ, ਉਹ ਤੋਂ ਬਾਅਦ ਹੁਣ ਟਰੀਟਮੈਂਟ ਸਾਰੇ ਪਾਈਪ ਦੱਬੇ ਜਾ ਰਹੇ ਨੇ ਅਤੇ ਫਿਰ ਟਰੀਟਮੈਂਟ ਪਲਾਂਟ ਲਾਉਣੇ ਨੇ, ਫਿਰ ਹਰ ਪਿੰਡ ਦੇ ਵਿੱਚ ਛੋਟਾ ਵੱਡਾ ਜਿਹੋ ਜਿਹਾ ਪਿੰਡ 'ਚ ਥਾਂ ਖੇਡ ਮੈਦਾਨ ਦੇਣਾ। ਮਤਲਬ ਅਸੀਂ ਟਾਰਗੇਟ ਮਿਸ਼ਨ ਅਤੇ ਅਲੱਗ-ਅਲੱਗ ਏਜੰਡਿਆਂ 'ਤੇ ਕੰਮ ਕਰਦੇ ਰਹਿੰਦੇ ਹਾਂ ਅਤੇ ਜਿਹੜੇ ਨਿੱਕੇ ਮੋਟੇ ਕੰਮ ਜਿਨ੍ਹਾਂ ਨੂੰ ਅੱਗੇ ਲੋਕ ਕਹਿੰਦੇ ਅਤੇ ਉਹਨਾਂ ਕੰਮਾਂ ਨੂੰ ਤਾਂ ਅਸੀਂ ਕਦੇ ਆਪਣੇ ਏਜੰਡੇ 'ਚ ਹੀ ਨਹੀਂ ਫੜਿਆ। ਅਸੀਂ ਤਾਂ ਵੱਡੇ ਅਤੇ ਭਵਿੱਖ ਦੇ ਕੰਮ ਕਰਦੇ।
ਇੱਕ ਜਿਹੜਾ ਆਪਣੇ ਨਸ਼ਿਆਂ ਦੇ ਖਿਲਾਫ ਯੁੱਧ ਜਿਹੜਾ ਪੰਜਾਬ ਸਰਕਾਰ ਚਲਾ ਰਹੀ ਹੈ, ਤੇ ਉਹਦਾ ਕਿੰਨਾ ਕੁ ਮਤਲਬ ਆਪਣੇ ਪਿੰਡਾਂ 'ਚ, ਹਲਕੇ 'ਚ ਕਿੰਨਾ ਕੁ ਸਹਿਯੋਗ ਹੋ ਰਿਹਾ?
ਹਾਂ, ਤੁਹਾਨੂੰ ਵੀ ਬਹੁਤ ਖਬਰਾਂ ਆਈਆਂ ਹੋਣਗੀਆਂ ਤੁਹਾਡੇ ਕੋਲੇ, ਤੁਹਾਨੂੰ ਪਤਾ ਲੱਗਦਾ ਤੁਸੀਂ ਕਿਸੇ ਸਮਾਗਮ 'ਚ ਸ਼ਾਮਲ ਵੀ ਹੋਗੇ। ਲੋਕੀ ਜਿਵੇਂ ਤਨੋਂ ਮਨੋਂ ਤਨੋਂ ਸਾਥ ਦੇ ਰਹੇ ਨੇ। ਉਹ ਕਹਿੰਦੇ ਨੇ ਵੀ ਜੇ ਪੰਜਾਬ ਦੇ ਵਿੱਚ ਵੀ ਇਕੱਲੀ ਸਰਕਾਰ ਦਾ ਵੀ ਸਾਡਾ ਵੀ ਫਰਜ਼ ਹੈ। ਲੋਕ ਆਪਣਾ ਫਰਜ਼ ਸਮਝਦੇ ਹੋਏ ਸਾਡੇ ਇਸ ਯਾਤਰਾ ਦੇ ਵਿੱਚ, ਇਸ ਮਿਸ਼ਨ ਦੇ ਵਿੱਚ ਸ਼ਾਮਲ ਹੋ ਰਹੇ ਨੇ ਅਤੇ ਸਾਰੇ ਇਸ ਗੱਲ ਤੋਂ ਬਹੁਤ ਖੁਸ਼ ਨੇ ਵੀ ਹੁਣ ਜਿੱਦਣ ਦੀ ਇਹ ਸਰਕਾਰ ਨੇ ਬਹੁਤ ਜ਼ਿਆਦਾ ਸਖਤੀ ਕਰੀ ਹੈ, ਪਿੰਡਾਂ ਦੇ ਵਿੱਚ ਨਸ਼ੇ ਦਾ ਬੋਲਬਾਲਾ ਵੀ ਘਟਿਆ।
ਸਰ, ਜਿਹੜੇ ਨਸ਼ਾ ਤਸਕਰ ਹਜੇ ਵੀ ਬਾਹਰ ਨੇ, ਉਹਨਾਂ ਨੂੰ ਸੰਦੇਸ਼ ਤੁਸੀਂ ਕੀ ਦੇਣਾ ਚਾਹੋਗੇ?
ਨਹੀਂ, ਅਸੀਂ ਤਾਂ ਇੱਕੋ ਕਹਿੰਦੇ ਹਾਂ ਵੀ ਜਾਂ ਤਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਸਾਡੇ ਕੋਲ ਤਾਂ ਦਬਲੀ ਗੱਲੇ ਦੀ ਕੋਈ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਨੂੰ ਕਹਿੰਦੇ ਜਵਾਨੀ ਦਾ ਨਸ਼ਾ ਰੱਖੋ ਅਤੇ ਆਪਦੇ ਭਵਿੱਖ ਨੂੰ ਸਵਾਰੋ। ਜੇ ਤੁਹਾਨੂੰ ਪਤਾ ਲੱਗੇ ਵੀ ਅਸੀਂ ਪੰਜਾਬ ਦੇ ਵਾਸੀ ਹਾਂ ਅਤੇ ਜਿਨ੍ਹਾਂ ਨੂੰ ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਨੇ ਕਿੰਨਿਆਂ ਲੇਖਕਾਂ ਨੇ ਕਿਹਾ ਵੀ ਜਿਹੜੇ ਗੱਭਰੂ ਪੰਜਾਬ ਦੇ, ਮਤਲਬ ਗੱਭਰੂ ਬਣ ਕੇ ਦਿਖਾਉਣ, ਫਿਰ ਅਸੀਂ ਖੁਸ਼ ਹੋਵਾਂਗੇ। ਜਿੰਨਾ ਚਿਰ ਸਾਨੂੰ ਨੱਚਦੀ ਜਵਾਨੀ ਪੰਜਾਬ ਦੀ ਸਾਡੇ ਸਾਹਮਣੇ ਹੋਊਗੀ, ਫਿਰ ਸਾਡੀ ਮਨ ਦੀ ਖੁਸ਼ੀ ਪੂਰੀ।